ਇੱਕ ਆ ਬਾਈਆਂ ਨੇ ਹੈਂਡਲ ਵਾਲਾ ਕੰਮ ਵੀ ਮੁਕਾਤਾ, ਇਹਦੀ ਬਹੁਤ ਦਿੱਕਤ ਆਉਂਦੀ ਸੀ। ਦੇਖ ਸਕਦੇ ਹੋ ਤੁਸੀਂ, ਪਹਿਲੀ ਸੈਲਫ ਸਟਾਰਟ, ਬੈਟਰੀ ਲਾਤੀ ਤੇ ਸਾਰੇ ਇੰਡੀਕੇਟਰ ਸਾਰੇ ਹੱਥਾਂ ਤੇ ਹੀ ਦੇਤੇ, ਹਾਰਨ, ਜਮਾ ਕਰੂਜ਼ ਕੰਟਰੋਲ ਬਣਿਆ ਪਿਆ ਹੈਗਾ। ਬਹੁਤ ਹੀ ਵਧੀਆ ਬਾਈ, ਤੁਸੀਂ ਆਹ ਜੁਗਾੜ ਲਾਇਆ ਹੋਇਆ ਯਾਰ ਇਹਦੇ। ਜਿਵੇਂ ਕਹਿੰਦੇ ਨੇ ਨਾ ਭਰਾਵੋ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਉਵੇਂ ਬਾਈਆਂ ਨੇ ਇੱਕ ਆਹ ਚੀਜ਼ ਤਿਆਰ ਕਰੀ ਹੈ, ਦਿਖਾਉਣੇ ਆ ਤੁਹਾਨੂੰ। ਪੂਰੀ ਰੀਝਾਂ ਲਾ ਲਾ ਕੇ ਤੁਸੀਂ ਦੇਖ ਕੇ ਕਹੋਗੇ ਵੀ ਵਾਹ, ਕਮਾਲ ਕਰੀ ਪਈ ਹੈ। ਫੀਟਰ ਰੇੜਾ, ਫੀਟਰ ਰੇੜੇ ਤਾਂ ਦੁਨੀਆ ਬਹੁਤ ਤਿਆਰ ਕਰਦੀ ਹੈ, ਤੁਸੀਂ ਵੀ ਦੇਖੇ ਹੋਣਗੇ। ਆਹ ਮਾਰਿਓ ਕੇਰਾਂ ਝਲਕ, ਪਰ ਤੁਸੀਂ ਇਹਦੇ ਨਾਲ ਦਾ ਇੰਨਾ ਸਾਫ਼ ਸੁਥਰਾ ਤੇ ਵਧੀਆ ਕੰਡੀਸ਼ਨ ਦਾ ਨਵਾਂ ਬਣਿਆ ਹੋਇਆ, ਜੌਂਡੀਅਰ ਟਰੈਕਟਰ ਵਾਂਗੂ ਜੱਚਦਾ ਹੈਗਾ, ਇਹੋ ਜਿਹਾ ਫੀਟਰ ਰੇੜਾ ਨਹੀਂ ਦੇਖਿਆ ਹੋਣਾ। ਇਹਦੀ ਫੀਟਰ ਰੇੜਿਆਂ ਦੀ ਸ਼ੁਰੂਆਤ ਹੀ ਭਰਾਵੋ ਲੌਂਗੋਵਾਲ ਤੋਂ ਹੋਈ ਹੋਈ ਹੈ। ਲੌਂਗੋਵਾਲ ਹੀ ਖੜ੍ਹੇ ਆਂ ਆਪਾਂ, ਧੀਮਾਨ ਵਰਕਸ਼ਾਪ ਆ ਬਾਈਆਂ ਦੀ। ਤੁਸੀਂ ਪਹਿਲਾਂ ਫੀਟਰ ਰੇੜੇ ਦਾ ਆਲਾ ਦੁਆਲਾ ਦੇਖੋ, ਜੱਚਦਾ ਨਾ, ਨਵਾਂ ਜਮਾ ਗੱਡੀ ਵਾਂਗੂ ਤਿਆਰ ਕਰਿਆ ਹੋਇਆ ਹੈਗਾ ਬਾਈਆਂ ਨੇ। ਅੱਗਿਓਂ ਵੀ ਦਿਖਾਉਣੇ ਆਪਾਂ ਤੁਹਾਨੂੰ, ਬਹੁਤ ਘੱਟ ਖਰਚੇ ਤੇ ਨਾਲੇ ਜਮਾ। ਤੁਸੀਂ ਆਹ ਸੋਹ ਦੇਖ ਲਓ, ਜੌਂਡੀਅਰ ਟਰੈਕਟਰ ਵਾਂਗੂ ਤਿਆਰ ਕਰੀ ਹੋਈ ਹੈ, ਵਿੱਚ ਲਾਈਟਾਂ ਫਿਕਸ ਕੀਤੀਆਂ ਹੋਈਆਂ ਨੇ। ਨਾਲੇ ਜਿਹੜਾ ਅੱਗੇ ਹੈਂਡਲ ਮਾਰਨਾ ਪੈਂਦਾ ਹੁੰਦਾ ਸੀ ਆਪਾਂ ਨੂੰ, ਬਾਈਆਂ ਨੇ ਉਹ ਕੰਮ ਨਿਮੇੜਤਾ। ਸੈਲਫ ਤੇ ਕਰਿਆ ਹੋਇਆ ਹੈਗਾ ਸਾਰਾ, ਇਹ ਚਾਬੀ ਨਾਲ ਸਟਾਰਟ ਹੁੰਦਾ ਹੈਗਾ। ਗੱਡੀ ਵਾਂਗੂ ਇਹਦੇ ਇੰਡੀਕੇਟਰ ਨੇ, ਸਾਰਾ ਕੁਝ ਇਹਦੇ ਸਟੀਅਰਿੰਗ 'ਚ ਹੈਗਾ। ਜਿਵੇਂ ਕਰੂਜ਼ ਗੱਡੀਆਂ ਦੇ ਨਹੀਂ ਆਪਾਂ ਕਹਿੰਦੇ, ਕਰੂਜ਼ ਕੰਟਰੋਲ ਆ ਗਿਆ ਹੱਥ 'ਚ, ਇਹਦਾ ਸਾਰਾ ਕੁਝ ਬਾਈਆਂ ਨੇ ਹੱਥ 'ਚ ਹੀ ਦਿੱਤਾ ਹੋਇਆ ਹੈਗਾ। ਆਹ ਕਰਿਓ ਤੁਸੀਂ ਚੈੱਕ, ਤੁਹਾਨੂੰ ਦਿਖਦਾ ਹੋਊਗਾ। ਬਾਕੀ ਫੀਟਰ ਰੇੜਾ ਦੱਸ ਰਿਹਾ ਹੈਗਾ ਵੀ ਮੇਰੇ ਤੇ ਰੀਝਾਂ ਲਾਈਆਂ ਹੋਈਆਂ ਨੇ। ਜਿਹੜੇ ਵੀਰ ਕੋਈ ਤਿਆਰ ਕਰਾਉਣਾ ਚਾਹੁੰਦੇ ਨੇ, ਤੁਸੀਂ ਕਨੈਕਟ ਵੀ ਕਰ ਲਿਓ। ਬਾਕੀ ਆਹ ਸੀਟਾਂ ਦੇਖ ਲਓ ਤੁਸੀਂ, ਇਹਦੇ ਨੀਚੇ ਬਾਈਆਂ ਨੇ ਟੂਲ ਦਿੱਤੇ ਹੋਏ ਨੇ, ਵਿੱਚੋਂ ਬਹੁਤ ਵਧੀਆ ਹੈਗਾ, ਸਾਫ਼ ਸੁਥਰਾ ਰੱਖਿਆ ਹੋਇਆ ਹੈਗਾ। ਚਾਰ ਗੇਅਰਾਂ ਵਾਲਾ ਹੈਗਾ ਇਹ। ਇਹ ਗੇਅਰ ਇਹ ਤੇ ਕਾਮਯਾਬ ਤਾਂ ਹੋਇਆ ਹੈਗਾ, ਵਜ਼ਨ ਤੁਸੀਂ ਕਿੰਨਾ ਮਰਜ਼ੀ ਇਹਦੇ 'ਚ ਪਾ ਲਿਓ, ਕੋਈ ਇਹ ਐ ਨਹੀਂ ਹੈਗਾ ਵੀ ਚੱਕਰ ਤੋੜ ਜਾਂਦਾ ਹੈਗਾ, ਤਾਂ ਇਹ ਗੇਅਰ ਲਾਇਆ ਜਾਂਦਾ ਇਹਨੂੰ। ਜਿਵੇਂ ਆਪਾਂ ਘਰੇਲੂ ਢੋਆ ਢਵਾਈ ਵਾਸਤੇ ਟਰੈਕਟਰ ਰੱਖ ਦਿਆਂਗੇ, ਉਹ ਚੀਜ਼ਾਂ ਦਾ ਕੰਮ ਦੇ ਦਿੰਦਾ ਇਹ। ਨਾਲੇ ਇਹਦਾ ਕੋਈ ਜ਼ਿਆਦਾ ਖਰਚਾ ਨਹੀਂ ਹੈਗਾ, ਘੱਟ ਖਰਚੇ ਵਾਲੀ ਚੀਜ਼ ਹੈਗੀ। ਤੁਸੀਂ ਹੋਰ ਵੀ ਨੇੜੇ ਤੇੜੇ ਫੀਟਰ ਰੇੜੇ ਦੇਖੇ ਹੋਣਗੇ, ਪਰ ਜਿਹੜੇ ਵੀਰ ਨੇ ਲੈਣਾ ਹੋਇਆ ਨਾ, ਇੱਕ ਵਾਰੀ ਇਹਨਾਂ ਕੋਲੇ ਗੇੜਾ ਜ਼ਰੂਰ ਮਾਰ ਕੇ ਜਾਇਓ। ਪਹਿਲਾਂ ਕੰਮ ਦੇਖਿਓ ਬਾਈਆਂ ਦਾ, ਫੇਰ ਆ ਕੇ ਕਿਹੋ ਵੀ ਬਾਈ ਹਾਂ ਚੀਜ਼ ਬਣਾਉਂਦੇ ਨੇਗੇ। ਜੇ ਤੁਸੀਂ ਹੋਰ ਵੀ ਕੋਈ ਚੀਜ਼ ਪੁੱਛਣੀ ਹੈ ਤਾਂ ਨੰਬਰ ਤੇ ਬਾਈ ਨਾਲ ਗੱਲ ਵੀ ਕਰ ਸਕਦੇ ਹੋ। ਮੈਂ ਉੱਪਰ ਬਾਈ ਦਾ ਨੰਬਰ ਦੇ ਦਿੰਨਾਗਾ। ਵੈਸੇ ਸਾਰੇ ਲੌਂਗੋਵਾਲ ਚ ਨੇੜੇ ਤੇੜੇ ਤਾਂ ਇਹਨਾਂ ਨੂੰ ਜਾਣਦੇ ਹੀ ਨੇ, ਇਹਨਾਂ ਤੋਂ ਫੀਟਰ ਰੇੜੇ ਤਿਆਰ ਹੋ ਹੋ ਕੇ ਕੱਲੇ ਕੱਲੇ ਪਿੰਡ 'ਚ ਫੀਟਰ ਰੇੜੇ ਪਹੁੰਚਾ ਤੇ ਇਹਨਾਂ ਨੇ। ਬਾਕੀ ਜਿਹੜੀ ਇਹਨਾਂ ਨੇ ਹੁਣ ਨਵਾਂ ਕੰਮ ਕਰਿਆ ਨਾ, ਜਿਹੜਾ ਸ਼ੋਅ ਵਾਲਾ ਤੇ ਜਿਹੜੀ ਆ ਛਤਰੀ ਤੇ ਇਹਨਾਂ ਤੇ ਇਹ ਕਵਰ ਲਾਉਣ ਲੱਗ ਗਏ, ਸੀਟ ਕਵਰਾਂ ਤੇ। ਇਹ ਕੰਮ ਬਹੁਤ ਵਧੀਆ ਕੀਤਾ ਇਹਨਾਂ ਨੇ।
ਤੇ ਇੱਕ ਜਿਹੜਾ ਵੀ ਤੁਹਾਡੇ ਕੋਲੇ ਕੋਈ ਟਰੈਕਟਰ ਹੈਗਾ, ਤੁਸੀਂ ਉਹਦੇ ਨਾਲ ਦਾ ਹੀ ਬਾਈਆਂ ਤੋਂ ਰੰਗ ਕਰਾ ਸਕਦੇ ਹੋਗੇ, ਉਹਦਾ ਕੋਈ ਅਲੱਗ ਤੋਂ ਖਰਚਾ ਨਹੀਂ ਲੈਤਾ ਜਾਂਦਾ। ਚੀਜ਼ ਭਰਾਵੋ ਘਰੇ ਖੜੀ ਜੱਚਦੀ ਹੈਗੀ। ਬਾਕੀ ਤੁਹਾਨੂੰ ਇਹ ਦਿਖ ਵੀ ਰਿਹਾ, ਤੁਹਾਡੀਆਂ ਅੱਖਾਂ ਨੂੰ ਜੱਚਦਾ, ਪੈਸੇ ਲਾਏ ਮੁੱਲ ਮੋੜਦੇ ਨੇਗੇ। ਕੱਲੀ ਕੱਲੀ ਚੀਜ਼ ਤੇ ਰੀਝ ਲਾਈ ਹੋਈ ਹੈ। ਜਿਹੜੇ ਵੀਰ ਨੇ ਸੋ ਤਿਆਰ ਕਰਾਉਣਾ ਹੋਵੇ ਫੀਟਰ ਰੇੜਾ, ਸੋ ਆਹ ਨੰਬਰ ਤੇ ਗੱਲ ਕਰ ਲਿਓ ਵੀਰਾਂ ਨਾਲ। ਬਹੁਤ ਹੀ ਕਾਇਮ ਨੇ, ਬਹੁਤ ਹੀ ਨਰਮ ਸੁਭਾਅ ਦੇ ਮਾਲਕ ਨੇ, ਬਹੁਤ ਹੀ ਘੱਟ ਖਰਚੇ ਤੇ ਕੰਮ ਹੋਊਗਾ ਤੁਹਾਡਾ, ਨਾਲੇ ਕੰਮ ਤੁਹਾਨੂੰ ਦੱਸੂਗਾ ਵੀ ਹਾਂ ਬਾਈਆਂ ਨੇ ਤਿਆਰ ਕੀਤੀ ਹੈ ਕੋਈ ਚੀਜ਼। ਸੋ ਜਿਹੜੇ ਵੀਰ ਨੇ ਲੈਣਾ ਹੋਵੇ, ਆਹ ਨੰਬਰ ਤੇ ਕਾਲ ਕਰ ਲਿਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹਰ ਇੱਕ ਵੀਰ ਦੇਖ ਸਕੇ ਬਾਈਆਂ ਦੇ ਕੰਮ ਨੂੰ। ਧੰਨਵਾਦ।